ਪਾਣੀ 'ਚ ਡੁੱਬੇ ਇਲਾਕਿਆਂ ਦੇ ਵਿੱਚ ਦੋ ਤਰ੍ਹਾਂ ਦੀ ਮਦਦ, ਦੋ ਤਰ੍ਹਾਂ ਦੇ ਰਾਹਤ ਕਾਰਜ ਨਜ਼ਰ ਆ ਰਹੇ ਨੇ। ਇੱਕ ਤਾਂ ਆਮ ਲੋਕ, ਕਿਸਾਨ ਜਥੇਬੰਦੀਆਂ ਇਹ ਕੰਮ ਕਰ ਰਹੀਆਂ ਨੇ ਤੇ ਇੱਕ ਸਾਰੀਆਂ ਹੀ ਵੋਟ ਸਿਆਸੀ ਪਾਰਟੀਆਂ ਦੇ ਜਿਹੜੇ ਆਗੂ ਨੇ, ਉਹ ਵੀ ਆ ਜਾ ਰਹੇ ਨੇ। ਹੁਣ ਇਹਨਾਂ ਦੇ ਵਿੱਚੋਂ ਇੱਕ ਧਿਰ ਡਰਾਮੇਬਾਜ਼ ਹੈ, ਇੱਕ ਅੰਦਰੋਂ ਸਹਾਇਤਾ ਕਰਨ ਦੇ ਲਈ ਆਈ ਹੈ। ਉਹਦੀਆਂ ਨਿਸ਼ਾਨੀਆਂ ਕੀ ਨੇ? ਨਿਸ਼ਾਨੀਆਂ ਦੋ ਨੇ। ਪਹਿਲੀ ਨਿਸ਼ਾਨੀ, ਜਿਹੜੀ ਧਿਰ ਤਾਂ ਇੱਥੇ ਮਦਦ ਕਰਨ ਦੇ ਲਈ ਆਈ ਆ, ਉਹ ਤੇ ਘਰ ਘਰ ਜਾ ਕੇ ਲੋਕਾਂ ਦੀ ਹਾਲਤ ਇਸ ਤਰ੍ਹਾਂ ਵੇਖ ਰਹੀ ਆ, ਇਸ ਅੱਖ ਨਾਲ ਵੇਖ ਰਹੀ ਆ ਵੀ ਇਹਨਾਂ ਨੂੰ ਚਾਹੀਦਾ ਕੀ ਆ ਤੇ ਮਦਦ ਕੀਤੀ ਕਿਵੇਂ ਜਾਵੇ। ਤੇ ਇੱਕ ਉਹ ਪੂਰਾ ਸਿਆਸੀ ਲੀਡਰ ਲਾਣਾ ਜਿਹੜਾ ਵੋਟਾਂ ਇਕੱਠੀਆਂ ਕਰਨ ਲੱਗਾ, ਜਿਹਦੇ ਭਾ ਦਾ ਤੰਦੂਰ ਤਪ ਗਿਆ, ਪਾਣੀ ਆ ਗਿਆ, ਡੋਬਾ ਹੋ ਗਿਆ, ਉਹਨਾਂ ਦੀਆਂ ਵੋਟਾਂ ਇਕੱਠੀਆਂ ਕਰਨ ਦੇ ਲਈ ਤੰਦੂਰ ਤਪ ਗਿਆ। ਉਹ ਫੋਟੋ ਖਿਚਾਉਂਦੇ ਨੇ, ਘੰਟਾ ਕੁ ਐਸ ਹਲਕੇ 'ਚ, ਘੰਟਾ ਕੁ ਉਸ ਹਲਕੇ 'ਚ, ਘੰਟਾ ਕੁ ਉਸ ਹਲਕੇ 'ਚ। ਨਾਲ ਉਹਨਾਂ ਦੇ ਜਿਹੜੇ ਡਰੈਸ ਡਿਜ਼ਾਈਨਰ ਨੇ, ਉਹ ਉਹਨਾਂ ਦੇ ਨਾਲ ਤੁਰੇ ਫਿਰਦੇ ਨੇ। ਉਹਨਾਂ ਦੇ ਨਾਲ 10-10 ਵੱਡੇ ਕੈਮਰਿਆਂ ਵਾਲੇ ਨੇ। ਚੈਨਲ ਵੀ ਕਾਫੀ ਸਾਰੇ ਉਹਨਾਂ ਨੇ ਖਰੀਦੇ ਹੋਏ ਨੇ। ਮੀਡੀਆ ਵੀ ਦੋ ਤਰ੍ਹਾਂ ਦਾ, ਇੱਕ ਲੋਕਾਂ ਦਾ ਦਰਦੀ ਔਰ ਇੱਕ ਬਿਲਕੁਲ ਉਹਨਾਂ ਟੋਲਿਆਂ ਦਾ ਜਿਨ੍ਹਾਂ ਨੇ ਉਹਨੂੰ ਖਰੀਦਿਆ ਹੋਇਆ। ਤਾਂ ਇੱਥੇ ਸਾਰਾ ਕੁਝ ਦੋ ਤਰ੍ਹਾਂ ਦਾ। ਅੱਜ ਇਹ ਮਾਛੀਵਾਲ ਪਿੰਡ ਦੇ ਵਿੱਚ ਜਿਸ ਤਰ੍ਹਾਂ ਉਗਰਾਹਾਂ ਜਥੇਬੰਦੀ ਦੀ ਟੀਮ ਘਰ ਘਰ ਜਾ ਕੇ ਲੋਕਾਂ ਦੇ ਦਰਦਾਂ ਨੂੰ ਵੇਖ ਵੀ ਰਹੀ ਹੈ, ਨੋਟ ਵੀ ਕਰ ਰਹੀ ਹੈ ਔਰ ਬਹੁਤ ਵੱਡਾ ਐਲਾਨ ਕਿਸਾਨ ਜਥੇਬੰਦੀ ਉਗਰਾਹਾਂ ਨੇ ਕੀਤਾ ਕਿ ਅਸੀਂ ਘੱਟੋ ਘੱਟ 6 ਮਹੀਨੇ ਤੱਕ ਦਾ ਰਾਸ਼ਨ ਤਾਂ ਲੋਕਾਂ ਤੋਂ ਲੈ ਕੇ ਲੋਕਾਂ ਤੱਕ ਪਹੁੰਚਾਵਾਂਗੇ। ਉਹਨਾਂ ਨੇ ਕਿਹਾ ਕਿ ਇਕੱਲੇ ਕਿਸਾਨਾਂ ਨੂੰ ਨਹੀਂ, ਪਹਿਲ ਦੇ ਆਧਾਰ ਤੇ ਮਜ਼ਦੂਰਾਂ ਨੂੰ ਦੇਵਾਂਗੇ, ਕਿਉਂਕਿ ਉਹਨਾਂ ਕੋਲ ਤਾਂ ਕੱਖ ਵੀ ਨਹੀਂ ਬਚਿਆ। ਕੱਲਾ ਘਰ ਹੁੰਦਾ ਨਾ ਮਜ਼ਦੂਰ ਕੋਲ, ਤੇ ਉਹ ਘਰ ਵੀ ਡਿੱਗ ਪਿਆ, ਟੁੱਟ ਗਿਆ ਜਾਂ ਤਬਾਹ ਹੋ ਗਿਆ, ਤੇ ਫਿਰ ਉਹਨਾਂ ਕੋਲ ਕੀ ਬਚਿਆ? ਤਾਂ ਇੱਕ ਬਹੁਤ ਵੱਡੀ ਪਹਿਲ ਕਿਸਾਨ ਜਥੇਬੰਦੀ ਉਗਰਾਹਾਂ ਨੇ, ਕੁਝ ਹੋਰ ਕਿਸਾਨ ਜਥੇਬੰਦੀਆਂ ਵੀ ਯਤਨ ਕਰ ਰਹੀਆਂ ਨੇ, ਪਰ ਜਿਹੜੇ ਉਹ ਵੋਟ ਬਟੋਰੂ ਸਿਆਸੀ ਨੇਤਾ ਸਾਰੀਆਂ ਪਾਰਟੀਆਂ ਵਾਲੇ ਹੀ ਲੋਕਾਂ ਦੇ ਮਸੀਹਾ ਬਣੇ ਨੇ, ਅਸੀਂ ਇੱਕ ਸਵਾਲ ਪੁੱਛਣਾ ਚਾਹਾਂਗੇ। ਸਵਾਲ ਇਹ ਪੁੱਛਣਾ ਚਾਹਾਂਗੇ ਕਿ ਸਾਰੀਆਂ ਪਾਰਟੀਆਂ ਦੀ ਸਰਕਾਰਾਂ ਰਹੀਆਂ ਲਗਾਤਾਰ, ਪਹਿਲਾਂ ਕਾਂਗਰਸ ਦੀ ਰਹੀ, 1967 ਤੋਂ 71 ਤੱਕ ਪਹਿਲੀ ਵਾਰ ਅਕਾਲੀ ਦਲ ਦੀ ਸਰਕਾਰ ਬਣੀ ਤੇ ਉਸ ਤੋਂ ਬਾਅਦ ਕਈ ਵਾਰ ਬਣੀ। 2007 ਤੋਂ ਲੈ ਕੇ ਲਗਾਤਾਰ ਦੋ ਵਾਰ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ, ਪਰ ਕਿਸੇ ਨੇ ਵੀ ਇਹ ਬੰਨ੍ਹ ਪੱਕੇ ਨਹੀਂ ਕੀਤੇ। ਕਿਸੇ ਵੀ ਸਰਕਾਰ ਨੇ ਨਦੀਆਂ ਨਾਲਿਆਂ, ਸੇਮ ਨਾਲਿਆਂ ਦੀ ਕਦੇ ਸਫਾਈ ਨਹੀਂ ਕਰਾਈ। ਔਰ ਇਹ ਗੱਲ ਭਗਵੰਤ ਮਾਨ ਵੀ ਬੋਲਿਆ ਕਰਦੇ ਸੀ, ਪਰ ਹੁਣ ਜਦ ਆਪਣੀ ਵਾਰੀ ਆਈ ਤਾਂ ਉਹਨਾਂ ਨੇ ਵੀ ਇਹ ਕੰਮ ਨਹੀਂ ਕੀਤਾ ਤੇ ਫਿਰ ਉਸੇ ਦਾ ਨਤੀਜਾ ਅੱਜ ਲੋਕ ਡੁੱਬੇ ਨੇ, ਅੱਜ ਲੋਕ ਮਰ ਰਹੇ ਨੇ।
ਲਗਭਗ 50 ਤੋਂ ਉੱਪਰ ਮੌਤਾਂ ਦਾ ਅੰਕੜਾ ਤਾਂ ਸਰਕਾਰ ਮੰਨ ਚੁੱਕੀ ਆ, ਪਰ ਨੁਕਸਾਨ ਇਸ ਤੋਂ ਵੱਧ ਹੋਇਆ। ਲਗਭਗ ਲੱਖਾਂ ਏਕੜ ਫਸਲ ਲੋਕਾਂ ਦੀ ਡੁੱਬ ਗਈ ਆ, ਸਾਹ ਸੁੱਕੇ ਨੇ, ਪਰ ਪੰਜਾਬ ਦੇ ਮੁਖੀਆ ਭਗਵੰਤ ਮਾਨ ਸਾਹਿਬ ਇਸ ਵਕਤ ਹਸਪਤਾਲ ਦਾਖਲ ਨੇ। ਖਬਰਾਂ ਤਾਂ ਇਹ ਵੀ ਆ ਰਹੀਆਂ ਨੇ ਕਿ ਮੁੱਖ ਮੰਤਰੀ ਤੇ ਕੇਜਰੀਵਾਲ ਸਾਹਿਬ ਦੇ ਵਿਚਾਲੇ ਇੱਕ ਟਸਲ ਪੈ ਗਈ ਆ, ਮੁੱਖ ਮੰਤਰੀ ਦੀ ਕੁਰਸੀ ਨੂੰ ਇਧਰੋਂ ਇੱਧਰ, ਉਧਰੋਂ ਇੱਧਰ ਕਰਨ ਦੀ। ਉੱਤਰ ਕਾਂਟੋ ਮੈਂ ਚੜ੍ਹਾਂ ਦੀ ਖੇਡ ਇਹ ਬਰਬਾਦੀ ਦੇ ਮੰਜ਼ਰ ਦੇ ਵਿੱਚ ਵੀ ਕਿਵੇਂ ਖੇਡ ਸਕਦੇ ਨੇ, ਉਹਦੀ ਚਰਚਾ ਜਿਹੜੀ ਆ ਉਹ ਚੁਫੇਰੇ ਇਸ ਟਾਈਮ ਮੀਡੀਆ ਦੇ ਵਿੱਚ ਤੁਸੀਂ ਸੁਣ ਰਹੇ ਹੋ। ਦੂਜੀਆਂ ਪਾਰਟੀਆਂ ਦੇ ਕੁਝ ਨੇਤਾ ਨੋਟਾਂ ਦੀਆਂ ਗੁੱਟੀਆਂ ਦੇ ਨਾਲ ਰੀਲਾਂ ਬਣਾ ਬਣਾ ਕੇ ਲੋਕਾਂ 'ਚ ਛੱਡਦੇ ਆਮ ਵੇਖੇ ਜਾ ਰਹੇ ਨੇ ਔਰ ਉਹ ਰੀਲਾਂ ਬਣਾ ਬਣਾ ਕੇ ਉੱਤੇ ਗੀਤ ਲਾਉਂਦੇ ਨੇ, ਜਿਹੜਾ ਗੀਤ ਕਦੇ ਲੋਕ ਰੱਬ ਦੇ ਨਾਂ ਤੇ ਲਾਉਂਦੇ ਸੀ ਵੀ ਆ ਗਿਆ ਦਾਨੀ, ਜਾਂ ਉਹ ਜਿਹੜੇ ਰੱਬ ਦੇ ਨਾਂ ਤੇ ਗੀਤ ਪਿੱਛੇ ਭਰੇ ਜਾਂਦੇ ਸੀ, ਉਹ ਅੱਜ ਸੁਖਬੀਰ ਬਾਦਲ ਸਾਹਿਬ ਤੇ ਅਕਾਲੀ ਦਲ ਦੇ ਔਰ ਚਰਨਜੀਤ ਚੰਨੀ ਦੀਆਂ ਰੀਲਾਂ ਦੇ ਉੱਪਰ ਭਰੇ ਜਾ ਰਹੇ ਨੇ। ਤੁਸੀਂ ਸਾਰਾ ਕੁਝ ਵੇਖ ਰਹੇ ਹੋ। ਘਾਟ ਸਾਡੀ ਚੇਤਨਾ 'ਚ ਹੈ। ਉਹਨਾਂ ਨੇ ਆਪਣਾ ਕੰਮ ਕਰਨਾ ਹੈ, ਪਰ ਉਦੋਂ ਤੱਕ ਇਹ ਸਭ ਕੁਝ ਖਤਮ ਹੋ ਜਾਏਗਾ, ਇਹ ਪਾਰਟੀਆਂ ਵੀ, ਇਹ ਲੀਡਰ ਵੀ, ਜਦੋਂ ਤੱਕ ਲੋਕ ਜਿਹੜੇ ਨੇ ਉਹ ਆਪਣੇ ਅੰਦਰ ਸਮਝ ਤੇ ਚੇਤਨਾ ਦਾ ਦੀਪ ਜਗਾ ਲੈਣਗੇ। ਭੈਣ ਜੀ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਵੀਰ ਜੀ, ਨੁਕਸਾਨ ਤੁਹਾਡਾ ਬਹੁਤ ਹੋਇਆ। ਕੋਠੇ ਵੀ ਜਿਹੜੇ ਨਾ, ਉਹ ਵੀ ਮਤਲਬ ਛੱਤ ਦੇ ਉੱਪਰ ਦੀ ਪਾਣੀ ਜਾਂਦਾ ਸੀਗਾ। ਹਾਂਜੀ, ਤੇ ਨੁਕਸਾਨ ਇਹ ਵੀ ਸਾਡਾ ਜੋ ਵੀ ਸਮਾਨ ਉੱਪਰ ਲੈਣ ਵਾਲੇ ਲੀੜੇ ਬਿਸਤਰੇ, ਉਹ ਵੀ ਅੰਦਰ ਹੀ ਰਹਿ ਗਏ ਸਾਡੇ ਕੋਲੋਂ। ਆਪਣੇ ਬੱਚੇ ਮਸਾਂ ਕੱਢੇ ਆਪਾਂ ਉਸ ਟਾਈਮ ਤੇ। ਹਾਂਜੀ, ਇੰਨਾ ਪਾਣੀ ਤੋਂ ਬੰਨ੍ਹ ਟੁੱਟਣ ਦੇ ਨਾਲ ਇੰਨਾ ਪਾਣੀ ਸਾਡੇ ਘਰਾਂ ਵਿੱਚ ਇੱਕਦਮ ਗਿਆ ਜਾ। ਤੇ ਉਹ ਅਸੀਂ ਆਪਣੇ ਬੱਚੇ ਮਸਾਂ ਅੰਦਰਾਂ ਚੋਂ ਕੱਢ ਚੁੱਕੇ ਹਾਂ।
ਫਿਰ ਹੁਣ ਜਦ ਪਾਣੀ ਸੁੱਕਿਆ ਤਾਂ ਤੁਹਾਡੇ ਕਮਰਿਆਂ ਕੁਮਰਿਆਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਕਮਰਿਆਂ ਦੇ ਵਿੱਚ ਵੀਰ ਜੀ, ਅਸੀਂ ਜਾਂਦੇ ਨੇ, ਉੱਥੇ ਸੱਪ ਬੜੇ ਨੇ। ਹਾਂਜੀ, ਅੰਦਰ ਅਸੀਂ ਜਾਂਦੇ ਨੇ, ਮਗਰ ਸਾਡੇ ਛੱਪੜ ਵਾ ਤੇ ਉਹ ਛੱਪੜ ਦਾ ਵੀ ਪਾਣੀ ਦਾ ਵਿਕਾਸ ਨਹੀਂ, ਉਹ ਵੀ ਪਾਣੀ ਸਾਡੇ ਘਰਾਂ 'ਚ ਹੀ ਆਉਂਦਾ ਜਦੋਂ ਮੀਂਹ ਪੈਂਦਾ ਵਾ। ਤੇ ਉਹ ਸਾਰਾ ਪਾਣੀ ਸਾਡੇ ਅੰਦਰਾਂ 'ਚ ਹੀ ਆ ਕੇ ਵੜ ਜਾਂਦਾ ਵਾ। ਤੇ ਇਸ ਕਰਕੇ ਸਾਨੂੰ ਬਹੁਤ ਦਿੱਕਤ ਉੱਥੇ ਹੁੰਦੀ ਹੈ। ਤੇ ਹੁਣ ਵੀ ਅਸੀਂ ਕਿਸੇ ਦੇ ਘਰ ਉੱਚੇ ਥਾਂ ਤੇ ਬੈਠੇ ਆ, ਉਹਨਾਂ ਦਾ ਵੀ ਕੀ ਪਤਾ ਸਾਨੂੰ ਕਿੱਦਣ ਕੱਢ ਦੇਣਾ ਅਗਲਿਆਂ ਨੇ ਸਾਨੂੰ। ਤੇ ਉਹ ਕਿਸੇ ਦੀ ਹਾਂਜੀ, ਕਿਸੇ ਦੇ ਘਰ ਬੈਠੇ ਆ, ਕਿਸੇ ਦੀ ਜਗ੍ਹਾ ਵਾ, ਉਹਨਾਂ ਦਾ ਕੀ ਪਤਾ ਆਪਾਂ ਨੂੰ ਕਦੋਂ ਕੱਢ ਦੇਣਾ ਸਾਨੂੰ ਉੱਧਰੋਂ।
ਕਿਸੇ ਦੇ ਘਰ ਬੈਠੇ ਹੁਣ ਤੁਸੀਂ?
ਆਪਾਂ ਨੂੰ ਜਾਣਾ ਹੀ ਪੈਣਾ ਫਿਰ ਆਪਣੇ ਘਰ, ਔਖੇ ਸੌਖੇ ਕੱਟਣੇ ਪੈਣੇ ਦਿਨ। ਜੀ। ਤੇ ਉਹ ਤੇ ਆਪਾਂ ਰਹਿਣਾ ਪੈਣਾ ਸਾਨੂੰ ਆਪਣੇ ਘਰੇ।
ਠੀਕ ਹੈ। ਉਗਰਾਹਾਂ ਜਥੇਬੰਦੀ ਦੀ ਪੰਜਾਬ ਦੀ ਟੀਮ ਦੇ ਨਾਲ ਉਗਰਾਹਾਂ ਜਥੇਬੰਦੀ ਦੀ ਹਰਿਆਣਾ ਦੀ ਟੀਮ ਦੇ ਜਿਹੜੇ ਕਨਵੀਨਰ ਨੇ, ਉਹ ਵੀ ਪਹੁੰਚੇ ਨੇ। ਤੁਸੀਂ ਹਰਿਆਣਾ ਤੋਂ ਆਏ ਹੋ ਜੀ, ਤੁਸੀਂ ਇੱਥੇ ਪੰਜਾਬ 'ਚ ਆ ਕੇ ਕਿੰਨੀ ਕੁ ਤਬਾਹੀ ਤੁਹਾਨੂੰ ਦਿਖ ਰਹੀ ਆ ਤੇ ਸਰਕਾਰ ਦੇ ਜਿਹੜੇ ਯਤਨ ਨੇ ਉਹ ਕਿੱਦਾਂ ਦੇ ਨਜ਼ਰ ਆ ਰਹੇ ਨੇ?
ਮੈਂ ਲਗਭਗ ਬਚਪਨ ਤੋਂ ਹੀ ਇਸ ਏਰੀਏ 'ਚ ਲਗਾਤਾਰ ਆਉਂਦਾ ਰਿਹਾ, ਪਰ ਜੋ ਹਾਲਾਤ ਇਹਨਾਂ ਦਿਨਾਂ ਦੇ ਵਿੱਚ ਦੇਖੇ ਨੇ, ਉਹ ਕਦੀ ਵੀ ਮਤਲਬ ਇਸ ਤਰ੍ਹਾਂ ਨਾ ਸੁਣੇ ਸੀ, ਨਾ ਦੇਖੇ ਸੀ।
ਇਹ ਜੋ ਵੀ ਸੋਸ਼ਲ ਮੀਡੀਆ ਦੁਆਰਾ ਜਾਂ ਇੱਥੋਂ ਵਾਲੇ ਸਾਥੀਆਂ ਨਾਲ ਫੋਨ ਦੇ ਦੁਆਰਾ ਜਿਨ੍ਹਾਂ ਚੀਜ਼ਾਂ ਦਾ ਪਤਾ ਲੱਗਾ ਵੀ ਇਸ ਤਰ੍ਹਾਂ ਦੇ ਹਾਲਾਤ ਨੇ, ਤਾਂ ਇੱਥੇ ਆ ਕੇ ਜਦੋਂ ਅਸੀਂ ਉਹਨੂੰ ਵੇਖਿਆ ਤਾਂ ਮਤਲਬ ਕਿ ਨਰਕ ਭਰੀ ਜ਼ਿੰਦਗੀ ਜਿਊਣ ਲਈ ਮਜਬੂਰ ਕੀਤੇ ਗਏ ਨੇ ਲੋਕ ਸਾਡੇ। ਤਾਂ ਇਹ ਤੁਹਾਡੇ ਸਾਹਮਣੇ ਤੁਸੀਂ ਵੀ ਦੇਖ ਰਹੇ ਹੋ ਤੇ ਅਸੀਂ ਵੀ ਦੇਖ ਰਹੇ ਹਾਂ ਹਾਲਾਤ।
ਤਾਂ ਜਿਹੜੇ ਮਨੀਸ਼ ਸਿਸੋਦੀਆ ਨੇ ਪੰਜਾਬ ਦੇ ਇੰਚਾਰਜ ਆਮ ਆਦਮੀ ਪਾਰਟੀ ਦੇ, ਉਹ ਕਹਿੰਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ 'ਚ ਪਿਆ ਹੋਇਆ ਵੀ ਲਗਾਤਾਰ ਲੋਕਾਂ ਦੀ ਫਿਕਰ ਕਰ ਰਿਹਾ।
ਹਸਪਤਾਲ ਕੀ, ਘਰ ਹੋਵੇ, ਜਿੱਥੇ ਮਰਜ਼ੀ। ਪਹਿਲੀ ਤੇ ਗੱਲ ਆ, ਮੈਨੂੰ ਲੱਗਦਾ ਪੰਜਾਬ ਦਾ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ, ਇਹ ਤਾਂ ਹੈ ਹੀ ਨਹੀਂ। ਦੂਸਰੀ ਗੱਲ, ਜੇ ਹੈ ਵੀ ਹੈ ਤਾਂ ਕੇਵਲ ਜਾ ਕੇ ਮੋਟਰ ਬੋਟ ਦੇ ਵਿੱਚ, ਦੂਜੀਆਂ ਥਾਵਾਂ ਤੇ ਹੈਲੀਕਾਪਟਰ ਤੇ ਜਾ ਕੇ ਫੋਟੋ ਖਿਚਵਾਉਣੀ ਆ। ਔਰ ਉਹਨਾਂ ਦੀ ਸੰਵੇਦਨਸ਼ੀਲਤਾ ਦਾ ਤੁਹਾਨੂੰ ਇੱਥੋਂ ਪਤਾ ਲੱਗ ਸਕਦਾ ਸੀ, ਉਸ ਮੰਤਰੀ ਮੰਡਲ ਦੇ ਦੋ ਜਾਂ ਤਿੰਨ ਮੰਤਰੀ ਜਿਹੜੇ ਨੇ, ਉਹ ਔਨ ਲਾਈਵ ਹੋ ਕੇ ਬੋਟ ਦੇ ਵਿੱਚ ਬਹਿ ਕੇ ਕਹਿ ਰਹੇ ਨੇ ਵੀ ਸਵੀਡਨ 'ਚ ਬਹੁਤ ਨਜ਼ਾਰਾ ਬੋਟਾਂ ਦੇ ਵਿੱਚ। ਦੂਜਾ ਕਹਿ ਰਿਹਾ ਸਵੀਡਨ 'ਚ ਨਹੀਂ, ਗੋਆ 'ਚ ਤਾਂ ਇਸ ਤੋਂ ਵੀ ਵੱਧ ਨਜ਼ਾਰਾ ਹੈ। ਇਹ ਉਹਨਾਂ ਦੀ ਸੰਵੇਦਨਸ਼ੀਲਤਾ, ਇਹ ਲੋਕਾਂ ਪ੍ਰਤੀ ਉਹਨਾਂ ਦੀ ਚਿੰਤਾ। ਕੇਵਲ ਔਰ ਕੇਵਲ ਬਿਆਨ ਦੇਣ ਦੇ ਨਾਲ ਹੀ ਕੁਝ ਨਹੀਂ ਸੌਰ ਸਕਦਾ ਲੋਕਾਂ ਦਾ। ਇਹਦੇ ਲਈ ਬਹੁਤ ਵੱਡੇ ਪੱਧਰ ਤੇ ਪ੍ਰਬੰਧਾਂ ਦੀ ਜ਼ਰੂਰਤ ਹੈ, ਜਿਹਦੇ 'ਚ ਸਾਡੀਆਂ ਸਾਰੀਆਂ ਸਰਕਾਰਾਂ, ਅੱਜ 78 ਸਾਲ ਹੋ ਗਏ, 78 ਸਾਲਾਂ ਦੇ ਵਿੱਚ ਇਹਨਾਂ ਨੇ ਜਿਹੜੀ ਵਿਕਾਸ ਵਿਕਾਸ ਦੇ ਗੀਤ ਗਾ ਰਹੇ ਨੇ ਔਰ ਵਿਸ਼ਵ ਗੁਰੂ ਬਣ ਗਏ, ਅਸੀਂ 2001 ਸਾਲ ਦੇ ਵਿੱਚ ਵਿੱਚ ਜਿਹੜੀ ਤੀਜੀ ਵੱਡੀ ਅਰਥ ਵਿਵਸਥਾ ਬਣ ਜਾਂਗੇ ਦੁਨੀਆ ਦੀ, ਇਹ ਸਾਰਾ ਕੁਝ ਇਹ ਇੱਕ ਪਾਸੇ ਹੈ ਤੇ ਲੋਕਾਂ ਦੀ ਜਿਹੜੀ ਦਰਦਨਾਕ ਸਥਿਤੀ ਇੱਕ ਪਾਸੇ ਹੈ। ਤੇ ਇਸ ਕਰਕੇ ਜੇ ਤੁਸੀਂ ਆਪਣੇ ਆਪ ਨੂੰ ਇੰਨਾ ਮਹਾਨ ਮੰਨਦੇ ਹੋ ਤਾਂ 78 ਸਾਲਾਂ 'ਚ ਤੁਸੀਂ ਆ ਚਾਰ ਦਰਿਆਵਾਂ ਤੇ ਬੰਨ੍ਹ ਨਹੀਂ ਮਾਰ ਸਕੇ। ਇਸ ਕਰਕੇ ਜਿੰਨਾ ਵੀ ਆਪਾਂ ਇਹ ਕਹਿ ਸਕਦੇ ਹਾਂ, ਪਿਛਲੇ ਵੀ, ਹੁਣ ਵਾਲੇ ਵੀ, ਕੇਂਦਰ ਵਾਲੇ ਵੀ, ਦੂਜੇ ਵੀ, ਇਹ ਸਾਰੇ ਹੀ ਦੋਸ਼ੀ ਨੇ, ਬਿਲਕੁਲ ਮਾਨਵਤਾ ਦਾ ਘਾਣ ਕਰਨ ਦੇ ਦੋਸ਼ੀ ਨੇ, ਲੋਕਾਂ ਦੀ ਜਾਨ ਮਾਲ ਦਾ ਨੁਕਸਾਨ ਕਰਨ ਦੇ ਦੋਸ਼ੀ ਨੇ। ਇਹਨਾਂ ਦਾ ਜਿਹੜਾ ਪ੍ਰਬੰਧ ਹੈ, ਉਹਦੇ ਲਈ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਇਹਨਾਂ ਨੂੰ ਦਿੱਤੀ ਹੋਈ ਹੈ, ਉਧਰ ਕੋਈ ਇਹਨਾਂ ਦੀ ਤਵੱਜੋ ਨਹੀਂ। ਕੇਵਲ ਔਰ ਕੇਵਲ ਘਰ ਭਰਨ ਤੱਕ ਜਾਂ ਲੋਕਾਂ ਤੋਂ ਲੁੱਟ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣ ਤੱਕ ਇਹਨਾਂ ਦਾ ਮਕਸਦ ਰਹਿ ਗਿਆ, ਉਹਨਾਂ ਦੀ ਦਲਾਲੀ ਕਰਨ ਤੱਕ।
ਹਾਂ, ਇਸ ਵਕਤ ਆਪਾਂ ਮਾਛੀਵਾਲਾ ਪਿੰਡ ਦੇ ਵਿੱਚ ਆ। ਇੱਥੇ ਹਰ ਘਰ ਛੱਤਾਂ ਤੱਕ ਡੁੱਬਿਆ, ਹੁਣ ਪਾਣੀ ਉੱਤਰ ਚੁੱਕਾ। ਉਗਰਾਹਾਂ ਜਥੇਬੰਦੀ ਦੀ ਟੀਮ ਆਈ ਆ। ਸ਼ਿੰਗਾਰਾ ਸਿੰਘ ਜੀ, ਤੁਸੀਂ ਕੱਲ ਤੋਂ ਇਸ ਇਲਾਕੇ ਦੇ ਵਿੱਚ ਘੁੰਮ ਰਹੇ ਹੋ, ਫਿਰ ਰਹੇ ਹੋ, ਤੁਸੀਂ ਕਿੰਨਾ ਕੁ ਨੋਟ ਕਰਦੇ ਹੋ ਲੋਕਾਂ ਦਾ ਨੁਕਸਾਨ ਹੋਇਆ?
ਦੇਖੋ, ਨੁਕਸਾਨ ਤਾਂ ਇਹ ਅਣਕਿਆਸਿਆ ਜੇ ਐਂ ਕਹਿਣਾ ਹੋਵੇ ਤਾਂ, ਕਿਉਂਕਿ ਕੁਛ ਅਸਲ ਵਿੱਚ ਜਿਨ੍ਹਾਂ ਦੀਆਂ ਮਾਨਸਿਕਤਾਵਾਂ, ਜਿਨ੍ਹਾਂ ਦੇ ਸੱਧਰਾਂ ਰੁੜ ਗਈਆਂ, ਉਹਦੀ ਕੋਈ ਕੀਮਤ ਹੀ ਨਹੀਂ ਕਿਸੇ ਅਨਾਜ ਦੀ ਕੀਮਤ ਅੰਗੀ ਜਾ ਸਕਦੀ ਹੈ, ਕਿਸੇ ਮਤਲਬ ਘਰ ਦਾ ਸਮਾਨ ਦੀ ਕੀਮਤ ਅੰਗੀ ਜਾ ਸਕਦੀ ਹੈ, ਪਰ ਜਿਨ੍ਹਾਂ ਦੀਆਂ ਸੱਧਰਾਂ ਰੁੜ ਗਈਆਂ ਤੇ ਜਿਨ੍ਹਾਂ ਦਾ ਇਹੋ ਜਿਹਾ ਕੁਛ, ਉਹਦੀ ਕੀਮਤ ਹੀ ਕੋਈ ਨਹੀਂ।
ਜੀ।
ਸੋ ਇਸ ਕਰਕੇ ਜਾਣੀ ਲੋਕਾਂ ਦੀਆਂ ਸੱਧਰਾਂ ਤੇ ਜਿਵੇਂ ਜਿਹੜੀ ਵੱਡੀ ਸੱਟ ਮਾਰੀ ਹੈ ਸਮੇਂ ਦੇ ਹਾਕਮਾਂ ਨੇ, ਜਾਣੀ ਅਸੀਂ ਦੇਖਿਆ ਜਾਣ ਬੁੱਝ ਕੇ ਇਹ ਲੋਕਾਂ ਨੂੰ ਡੁਬੋਇਆ ਗਿਆ, ਨਾ ਕਿ ਇਹ ਕੋਈ ਹੜ੍ਹ ਦਾ ਡੋਬਿਆ।
ਇਸ ਕਰਕੇ ਅਸੀਂ ਨੋਟ ਕਰ ਰਹੇ ਹਾਂ ਲਗਾਤਾਰ। ਸਾਨੂੰ ਉਹਨਾਂ ਨੇ ਦਿਖਾਇਆ, ਜਦੋਂ ਅਸੀਂ ਰਾਵੀ ਦੇ ਕੰਢੇ ਤੇ ਬਿਲਕੁਲ ਗਾਹਾਂ ਕੋਰੀਡੋਰ ਕੋਲੇ ਗਏ ਹਾਂ, ਉਹਨਾਂ ਪਰਿਵਾਰਾਂ ਨੇ ਕਿਹਾ ਵੀ ਅਸੀਂ ਅੱਗੇ ਝੱਲ ਜਾਂਦੇ ਸੀ ਮੌਜ ਨਾਲ ਹੀ। ਆਹ ਜਿਹੜੀ ਸੜਕ ਕੱਢਤੀ ਸਾਡੇ ਕੋਲ ਭਾਰਤਮਾਲਾ, ਜਿਹਦੀ ਲੋੜ ਨੂੰ ਹੀ ਪੰਜਾਬ ਨੂੰ, ਇਹਨੇ ਡੋਬਿਆ ਸਾਨੂੰ ਤਾਂ। ਜਾਣੀ ਉਹਦਾ ਕੋਈ ਥੱਲੇ ਦੀ ਨਿਕਾਸ ਰੱਖਣਾ ਹੈ, ਕੋਈ ਗੱਲ ਰੱਖਣਾ ਹੈ। ਅਸੀਂ ਤੜਕੇ ਇੱਧਰੋਂ ਗਏ ਹਾਂ ਦੂਜੇ ਆਏ ਸਾਰੇ ਬਿਆਸ ਦੇ ਕੰਢੇ ਕੰਢੇ ਤੇ ਲੋਕ ਸੜਕਾਂ ਤੇ ਆ ਕੇ ਬੈਠੇ, ਘਰ ਡੁੱਬੇ ਪਏ ਆ। ਕੋਈ ਨਿਕਾਸ ਨਹੀਂ, ਕੋਈ ਗੱਲ ਨਹੀਂ, ਕੋਈ ਉਹਨਾਂ ਦਾ ਨਹੀਂ। ਏਦੂੰ ਗਾਹਾਂ ਅਸੀਂ ਕਹਿੰਦੇ ਆ ਵੀ ਜੰਗਲ ਬਚਣੇ ਚਾਹੀਦੇ ਆ, ਆਦਿਵਾਸੀ ਜੰਗਲਾਂ ਦੀ ਰਾਖੀ ਕਰ ਰਹੇ ਆ।
ਇੱਕ ਵਾਰ ਉਗਰਾਹਾਂ ਸਾਹਿਬ ਉਧਰ, ਸ਼ਿੰਗਾਰਾ ਜੀ ਮਾੜਾ ਜਿਹਾ ਝਾਕੋ।
ਆਹ ਦੇਖੋ ਤੁਸੀਂ।
ਦਰਸ਼ਕਾਂ ਨੂੰ ਦਿਖਾ ਦਈਏ ਕਿ ਕਿਵੇਂ ਲੋਕਾਂ ਦੇ ਜਿਹੜੇ ਘਰ ਨੇ ਉਹ ਮਤਲਬ ਤਹਿਸ ਨਹਿਸ ਹੋਏ ਪਏ ਨੇ। ਇੱਧਰ ਦੇਖ ਲਓ, ਇੱਧਰ ਦੇਖ ਲਓ, ਗਲੀਆਂ ਤੱਕ ਥੱਲੇ ਬੈਠ ਗਈਆਂ ਨੇ। ਪਾਣੀ ਭਾਵੇਂ ਉੱਤਰ ਚੁੱਕਾ ਹੈ, ਪਰ ਇਹਨਾਂ ਦਾ ਜਿਹੜੇ ਨੁਕਸਾਨ ਦੀ ਭਰਪਾਈ ਆ ਉਹ ਸ਼ਾਇਦ ਦਹਾਕਿਆਂ ਤੱਕ ਨਹੀਂ ਹੋ ਪਾਉਣੀ, ਕਿਉਂਕਿ ਇੱਕ ਵਾਰ ਇਹਨਾਂ ਦਾ ਬਹੁਤ ਕੁਝ ਖਰਾਬ ਹੋ ਗਿਆ, ਉੱਜੜ ਗਿਆ। ਸ਼ਿੰਗਾਰਾ ਸਿੰਘ ਜੀ, ਤੁਸੀਂ ਗੱਲ ਕਰ ਰਹੇ ਸੀਗੇ, ਮੈਂ ਪੁੱਛਣਾ ਚਾਹਾਂਗਾ ਕਿ ਕੇਂਦਰ ਸਰਕਾਰ ਦੇ ਮੰਤਰੀ ਆਏ ਸੀ, ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਉਹ ਵੀ ਕੋਈ ਰਾਹਤ ਪੈਕੇਜ ਦਾ ਜਾਂ ਕੋਈ ਮੁਆਵਜ਼ੇ ਦਾ ਐਲਾਨ ਨਹੀਂ ਕਰਕੇ ਗਏ, ਕਿਉਂ?
ਉਹ ਇਹ ਮੁਆਵਜ਼ੇ ਦਾ ਐਲਾਨ ਕਰਨ ਆਏ ਹੀ ਨਹੀਂ ਸੀ।
ਜੀ।
ਉਹ ਤਾਂ ਜਿਹੜੇ ਲੋਕ ਸਾਨੂੰ ਕਹਿੰਦੇ ਆ ਨਾ, ਜਿਵੇਂ ਤੁਸੀਂ ਇੱਕ ਬੀਬੀ ਦੀ ਉਦਾਹਰਨ ਦਿੱਤੀ, ਅਸਲ ਵਿੱਚ ਉਹ ਆਪਦੀਆਂ ਸਿਆਸੀ ਰੋਟੀਆਂ ਸੇਕਣ ਆਏ ਆ। ਇੱਕ ਕੇਂਦਰੀ ਮੰਤਰੀ ਆਵੇ, ਪਹਿਲਾਂ ਯੋਜਨਾ ਬਣਾ ਕੇ ਆਉਂਦਾ ਅਗਲਾ ਜੀ, ਰਿਪੋਰਟ ਲੈ ਕੇ ਆਉਂਦਾ, ਕੁਝ ਕਹਿ ਕੇ ਆਉਣਾ ਪੈਂਦਾ ਹੁੰਦਾ ਹੈ। ਕੁਛ ਹੀ ਨਹੀਂ ਕਿਹਾ। ਉਲਟਾ ਉਹੀ ਜੋ ਅਸੀਂ 70-80 ਸਾਲਾਂ ਤੋਂ ਇਹਨਾਂ ਦੀਆਂ ਸੁਣਦੇ ਆ ਰਹੇ ਹਾਂ, ਇੱਕ ਦੂਜੇ ਤੇ ਦੋਸ਼ ਲਾਉਣ ਦੀ ਨੀਤੀਆਂ, ਉਹ ਕਹਿ ਗਿਆ। ਹੁਣ ਕਹਿ ਰਿਹਾ ਕਿ ਮਾਈਨਿੰਗ ਕਰਕੇ ਆ ਸਾਰਾ ਕੁਝ ਹੋ ਗਿਆ। ਭਲਾ ਇਹ ਮਾਈਨਿੰਗ ਕਰਕੇ ਹੋ ਗਿਆ? ਮਾਈਨਿੰਗ ਕਰਨ ਦੇ ਨਾਲ ਪਾਣੀ ਥੱਲਿਓਂ ਬਾਲਾ ਮਾਰ ਗਿਆ, ਇਹਨੇ ਘਰ ਪਿੰਡ ਪਿੰਡ ਡੋਬ ਤੇ। ਠੀਕ ਆ, ਉਹ ਅੱਡ ਮਾਮਲਾ ਹੈਗਾ। ਗੈਰ ਮਾਈਨਿੰਗ ਆ ਜਿਹੜੀ, ਨਜਾਇਜ਼ ਮਾਈਨਿੰਗ ਆ, ਹੋ ਰਹੀ ਹੈ, ਸਾਰਿਆਂ ਦੇ ਰਾਜਾਂ 'ਚ ਹੀ ਹੁੰਦੀ ਰਹੀ ਹੈ। ਜਦੋਂ ਇੱਥੇ ਭਾਜਪਾ ਤੇ ਅਕਾਲੀਆਂ ਦਾ ਰਾਜ ਸੀ, ਉਦੋਂ ਮਾਈਨਿੰਗ ਹੁੰਦੀ ਨਹੀਂ ਸੀ? ਉਹ ਅਸੀਂ ਚੌਹਾਨ ਨੂੰ ਪੁੱਛਣਾ ਚਾਹੁੰਦੇ ਆ, ਅਖੀਰ ਦੇ ਉੱਤੇ ਜਾਂਦਾ ਹੋਇਆ ਦੋਸ਼ ਤਾਂ ਉਹਦੇ ਤੇ ਲਾਈ ਜਾਂਦਾ ਹੈ। ਨਹੀਂ, ਉਹ ਕੇਂਦਰੀ ਮੰਤਰੀ ਹੈ, ਕੁਝ ਬਜਟ ਦੇ ਵਿੱਚੋਂ ਵੀ ਘੱਟੋ ਘੱਟ ਚੱਕੋ ਆ ਤਾਂ ਉਹਨੂੰ ਪਤਾ ਫਸਲ ਤਾਂ ਕਿੰਨੀ ਹੁੰਦੀ ਹੈ 1 ਏਕੜ ਚੋਂ। 1 ਏਕੜ ਨੂੰ ਉਧਾਰ ਮੰਨ ਕੇ ਵੀ 50,000, 60,000 ਆ ਚੱਕੋ, ਇਹ ਤਾਂ ਅਸੀਂ ਤੁਰਤ ਕਰਾਂਗੇ ਜੀ, ਆਹ ਤਾਂ ਅਸੀਂ ਕਰ ਚੁੱਕੇ ਹਾਂ। ਜੇ ਉਹਨੇ ਕਰਨਾ ਹੁੰਦਾ, ਉਹ ਨਾ ਕਰਨ ਆਇਆ, ਨਾ ਉਹਨਾਂ ਨੇ ਕਰਨਾ ਹੈ। ਜੇ ਕਰਵਾਉਣਾ ਤਾਂ ਲੋਕਾਂ ਨੇ ਉਹਨਾਂ ਦੀ ਧੌਣ ਤੇ ਬਹਿ ਕੇ, ਉਹਨਾਂ ਦੇ ਜਿਵੇਂ ਦਿੱਲੀ ਵਾਂਗੂ ਵੱਡਾ ਇਕੱਠ ਕਰਕੇ ਲੋਕਾਂ ਦਾ, ਕੌਮੀ ਆਫਤ ਪਹਿਲਾਂ ਤਾਂ ਰਾਹਤ, ਇਹ ਜਿਹੜੀ ਕੌਮੀ ਆਫਤ ਹੈ ਉਹਨੂੰ ਮੰਨਣ, ਉਹ ਐਲਾਨ ਕਰਨ। ਜਦੋਂ ਕੌਮੀ ਆਫਤ ਮੰਨ ਲੈਣਗੇ, ਫਿਰ ਉਸ ਤੋਂ ਬਾਅਦ ਕੌਮੀ ਆਫਤ ਰਾਹਤ ਫੰਡ ਹੈ ਜਿਹੜੇ ਬਹੁਤ ਵੱਡੇ ਫੰਡ ਪਏ ਆ ਜੀ, ਉਧਰ ਨੂੰ ਤੁਰਨ ਨੂੰ ਤਿਆਰ ਹੀ ਨਹੀਂ ਇਹ। ਇਸ ਕਰਕੇ ਲੋਕਾਂ ਨੂੰ ਉਧਰ ਨੂੰ ਇਕੱਠੇ ਹੋ ਕੇ ਤੋਰਨਾ ਪੈਣਾ, ਪਹਿਲਾਂ ਜਿਵੇਂ ਦਿੱਲੀ 'ਚ ਤੋਰਿਆ।